ਟੁੱਟਿਆ ਭੱਜਿਆ ਲੋਹਾ ਵੇਚ ਲਓ, ਖਾਲੀ ਬੋਤਲਾਂ, ਕਿਤਾਬਾਂ, ਕਾਪੀਆਂ ਦੀ ਰੱਦੀ ਵੇਚ ਲਓ ਜੀ।
ਆ ਕਬਾੜ ਬਾਈ, ਆਈਂ ਯਾਰ ਮਾੜਾ ਜਿਹਾ ਪਰੇ ਨੂੰ।
ਨੀ ਗੱਲ ਸੁਣੋ, ਹਾਂ ਹਾਂ ਦੂ ਕਰੀ ਜਾਂਦੇ, ਬਾਲ ਕੱਟੀ ਜਾਂਦੇ, ਕੋਈ ਕੰਮ ਦੇਖ ਕੇ ਕਰ ਲਓ।
ਕੰਮ ਕਿਹੜਾ ਕਰੀਏ?
ਕਰ ਲਓ ਕੰਮ ਉੱਥੇ ਜਿਹੜਾ ਮਰਜ਼ੀ ਕਰ ਲਓ। ਕਿਹੜਾ ਕਰੀਏ ਕੰਮ? ਵਿਹਲਿਆਂ ਦਾ ਏਦਾਂ ਕਿੱਦਾਂ ਸਰਨਾ ਆ ਬੈਠ ਕੇ?
ਚੱਲ ਦੇਖ ਲੈਂਦੇ ਆਂ, ਕਰ ਲੈਂਦੇ ਆਂ ਕੰਮ ਕੋਈ।
ਆਹੋ, ਕੰਮ ਤਾਂ ਕੋਈ ਨੀ ਮਾੜਾ ਹੁੰਦਾ, ਜਿਹੜਾ ਮਰਜ਼ੀ ਕਰ ਲਓ ਕੰਮ, ਕੰਮੇ ਈ ਕਰਨਾ ਕੋਈ।
ਸ਼ੁਰੂ ਕੋਈ ਨਾ ਕੋਈ ਕੰਮ।
ਆਹੋ।
ਕੰਮ ਤਾਂ ਸਾਰੇ ਭਈਏ ਕਰੀ ਜਾਂਦੇ ਹੁਣ, ਸਾਡੇ ਪੰਜਾਬੀਆਂ ਦੁਕਾਨਾਂ ਵਾਲਾ ਕਿਹੜਾ ਰਹਿ ਗਿਆ ਕੋਈ ਸਮਾਨ ਲੈਂਦਾ ਨਾ ਕੋਈ।
ਕਰੂੰਗੇ ਤਾਂ ਚੱਲੇ ਪੈਣਾ ਆ।
ਚੱਲ ਕੋਈ ਨੀ, ਕਰ ਲੈਂਦੇ ਆਂ।
ਆਹੋ, ਕੋਸ਼ਿਸ਼ ਤਾਂ ਕਰਕੇ ਦੇਖੋ।
ਵੇਖ ਲੈਂਦੇ ਆਂ।
ਚੱਲੂਗਾ ਈ।
ਚਿੱਟਾ ਬੰਬ।
ਹਾਂ, ਆ ਗਿਆ, ਕਿੱਦਾਂ?
ਲੈ, ਇੱਕ ਹੋਰ ਆ ਗਿਆ ਵਿਹਲੜ।
ਚੁੱਪ ਕਰ ਜਾ, ਸੁਣ ਲਊਗਾ।
ਸੁਣ ਲਊਗਾ। ਉਹ ਇਹਦੀ ਘਰ ਵਾਲੀ ਤਾਂ ਕਹਿੰਦੀ ਇਹਨੂੰ ਬੈਠਣ ਨਾ ਦਿਆ ਕਰੋ।
ਚਾਚੀ ਲੜਨ ਲੱਗੀ ਹੋਈ, ਗਰਮ ਹੋਈ ਹੋਈ, ਕੀ ਗੱਲ?
ਭਰਾਵਾ, ਲੜਦੀ ਆ, ਉਹ ਕਹਿੰਦੀ ਤੁਸੀਂ ਆਪਣਾ ਮੈਨੂੰ ਕਹਿੰਦੀ ਫੇਸ ਬਣਾਈ ਜਾਂਦਾ ਆ ਵੀ ਕੰਮ ਕੁੰਮ ਕੋਈ ਦੇਖ ਲੈ ਕੋਈ। ਮੈਂ ਕਿਹਾ ਕੰਮ ਹੁਣ ਦੇਖ, ਚੱਪਲਾਂ ਦਾ ਮੈਂ ਕੀਤਾ, ਝੂਲਾ ਮੈਂ ਲਿਆ ਕੇ ਦੇਖ ਲਿਆ, ਉਹ 'ਚ ਵੀ ਨੀ ਕਾਮਯਾਬੀ ਮਿਲੀ। ਪਲਾਸਟਿਕ ਦਾ ਕਰਕੇ ਦੇਖ ਲਿਆ, ਫੱਟੇ ਵੀ ਵੇਚ ਕੇ ਦੇਖ ਲਏ, ਜਾਕਟਾਂ ਵੇਚ ਲਈਆਂ, ਉਹ 'ਚ ਵੀ ਨੀ ਕਾਮਯਾਬੀ ਮਿਲੀ। ਹੁਣ ਤੂੰ ਦੱਸ ਕਿਹੜਾ ਕੰਮ ਕਰੀਏ?
ਭਰਾਵਾ, ਮੇਰੀ ਗੱਲ, ਤੇਰੇ ਨਾਲ ਕਿਹੜਾ ਇਕੱਲੇ ਨਾਲ ਹੁੰਦੀ, ਸਾਡੇ ਨਾਲ ਵੀ ਹੁੰਦੀ ਆ। ਮੈਂ ਮੂੰਗਫਲੀ ਦੀ ਰੇਹੜੀ ਲਾ ਹਟਿਆ।
ਅੱਛਾ।
ਕੇਲਿਆਂ ਦੀ ਰੇਹੜੀ ਮੈਂ ਲਾ ਹਟਿਆ।
ਉਹ 'ਚ ਵੀ ਨੀ ਕਾਮਯਾਬੀ ਮਿਲੀ।
ਆਉਂਦਾ ਈ ਨੀ ਪੰਜਾਬੀਆਂ ਨੂੰ ਦੇਖ ਕੇ, ਕਿੱਥੇ ਉਹ ਆਉਂਦਾ? ਪੰਜਾਬੀਆਂ ਨੂੰ ਦੇਖ ਕੇ ਅਗਲੇ ਮੂੰਹ ਲੁਕੋ ਕੇ ਪਰੇ ਨੂੰ ਲੰਘ ਜਾਂਦੇ ਆ। ਅੱਗੋਂ ਭਈਏ ਕੁਲਚੇ ਵੀ ਭਈਆਂ ਕੋਲ ਆ ਕੇ ਖੜ੍ਹਦੇ ਆ।
ਦੱਸ।
ਹੁਣ ਤਾਂ ਇੱਕੋ ਕੰਮ ਰਹਿ ਗਿਆ, ਮੈਂ ਕਹਿੰਦਾ ਉਹ ਕਰ ਕਰ ਦੇਖ ਲਈਏ।
ਕਿਹੜਾ?
ਕੁਆੜ ਦਾ ਦੇਖ ਲੈਂਦੇ ਗੇੜਾ ਲਾ ਕੇ, ਇਹੀ ਕੰਮ ਰਹਿ ਗਿਆ। 10 ਰੁਪਏ ਕਹਿੰਦੇ ਵਧੀਆ ਬਣ ਜਾਂਦੇ ਉਹ 'ਚ।
ਯਾਰ, ਕੁਆੜ ਦਾ ਗੇੜਾ ਤਾਂ ਲਾ ਲੈਂਦੇ, ਹੋਕਾ ਹੁਕਾ ਕਿੱਦਾਂ? ਮੈਂ ਤਾਂ ਹੋਕਾ ਵੀ ਨੀ ਦੇਣਾ ਆਉਂਦਾ।
ਯਾਰ, ਹੋਕੇ ਨੂੰ 2 ਦਿਨ ਰਿਹਰਸਲ ਕਰ ਲਾ, ਹੋਕੇ ਨੂੰ ਕੀ ਆ? ਉੱਥੇ ਇਹੀ ਕਹਿਣਾ, ਟੁੱਟਾ ਭੱਜਾ ਲੋਹਾ ਵੇਚ ਲਓ, ਕਾਪੀਆਂ ਕਿਤਾਬਾਂ ਦੀ ਰੱਦੀ ਵੇਚ ਲਓ, ਛਾਣ ਬੂਰਾ ਵੇਚ ਲਓ। ਆਹੀ ਤਾਂ ਦੋ ਚਾਰ ਗੱਲਾਂ ਕਹਿਣੀਆਂ, ਬਤੇ ਬੰਦਾ ਕਹਿੰਦਾ ਟੁੱਟੀਆਂ ਭੱਜੀਆਂ ਚੱਪਲਾਂ ਵੇਚ ਲਓ।
ਚੱਲ ਫੇਰ ਰਲ ਕੇ ਕਰ ਲਈਏ ਦੋਵੇਂ ਜਣੇ।
ਲੈ ਲਾ ਰੇਹੜਾ ਫੇਰ, ਚੱਲ ਦੇਖੀ ਜਾਊ।
ਚੱਲ ਠੀਕ ਆ।
ਹੋਰ ਕਰੀਏ, ਦੇਖੀ ਜਾਊ।
ਵਿੱਚ ਮੈਂ ਹੋਕਾ ਦੇ ਦਿਆ ਕਰੂੰ ਕਿਤੇ ਕਦਾਈਂ, ਤੂੰ ਤਾਂ ਦੇ ਲੈਣਾ ਵਧੀਆ ਹੋਕਾ।
ਚੱਲ ਕੋਈ ਨੀ, ਚੱਲ ਦੇਖ ਲੈਂਦੇ ਇਹ ਵੀ ਕਰਕੇ। ਹੋਰ।
ਚੱਲ ਲਿਆਉਣਾ ਫੇਰ ਰੇਹੜਾ ਫੇਰ।
ਰੇਹੜਾ ਲਿਆ, ਚੱਲ ਸਵੇਰ ਤੋਂ। ਮੇਰੀ ਗੱਲ ਸੁਣ ਲੈ ਹੁਣ।
ਹਾਂ।
ਹੁਣ ਸ਼ਰਮ ਨੀ ਕਰਨੀ।
ਨਾ, ਬਿਲਕੁਲ ਨੀ।
ਜਿਹੜਾ ਮਰਜ਼ੀ ਮਖੌਲ ਕਰੇ, ਜਿਹੜਾ ਮਰਜ਼ੀ ਟਿੱਚਰ ਕਰੇ, ਜੋ ਮਰਜ਼ੀ ਕਰੇ, ਆਪਾਂ ਨੇ ਰੱਖਣਾ ਵੀ ਕਰਨਾ ਤਾਂ ਕਰਨਾ ਈ ਆ।
ਬਸ ਸਹੀ ਆ।
ਬਸ ਠੀਕ ਆ।
ਜੋ ਬਣੂਗਾ ਉਹੀ ਸਹੀ।
ਭਲਾ ਹੋਰ ਤੂੰ ਤਿਆਰੀ ਕਰ ਹੁਣ।
ਠੀਕ ਆ, ਚਾਹ ਪੀ ਲੈ, ਬਹਿ ਜਾ।
ਨਹੀਂ, ਨਹੀਂ, ਚਾਹ ਹੁਣ ਆਪਾਂ ਕੰਮ ਕਰਾਂਗੇ, ਕੱਲ੍ਹ ਨੂੰ ਪੀਵਾਂਗੇ ਚਾਹ।
ਚੱਲ ਠੀਕ ਆ।
ਠੀਕ ਆ।
ਚੰਗਾ।
ਮਾਲ ਖਰੀਦਣਾ ਦੱਸ ਆਪਾਂ। ਟੁੱਟਿਆ ਭੱਜਿਆ ਲੋਹਾ ਵੇਚ ਲਓ, ਖਾਲੀ ਬੋਤਲਾਂ, ਕਿਤਾਬਾਂ, ਕਾਪੀਆਂ ਦੀ ਰੱਦੀ ਵੇਚ ਲਓ ਜੀ। ਹੋਕਾ ਮਾੜਾ ਮੋਟਾ, ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ।
ਲੋਹੇ ਦਾ ਕੀ ਭਾਅ ਚੱਲਦਾ ਕੁਆੜ ਦਾ? ਕੀ ਰੇਟ ਲਾਇਆ?
ਰੇਟ ਭਾਈਆ 30 ਰੁਪਈਏ ਚੱਲਦਾ ਆ।
ਉਹ 30 ਰੁਪਏ?
ਹਾਂਜੀ, ਹਾਂਜੀ।
ਉਹ ਭਈਏ ਤਾਂ 35-40 ਨੂੰ ਦਿੰਦੇ ਆ, ਤੁਸੀਂ 30 ਰੁਪਏ ਦਿੰਦੇ ਆ, ਹੈਂ?
ਨਹੀਂ ਬਜ਼ੁਰਗਾ, ਐਵੇਂ ਮਾਰੀ ਜਾਨਾ ਆ, 30 ਰੁਪਈਏ ਚੱਲਦਾ ਆ, 35।
ਹੱਦ ਹੋ ਗਈ ਬਈ, ਬਹੁਤ ਫੇਰ ਤਾਂ ਏਡਾ ਘਾਟਾ ਆ, ਹੈਂ? ਉਹ 35-40 ਦਿੰਦੇ ਆ।
ਭਾਈਆ, ਹੈਗਾ ਕਿੰਨਾ ਕੁ?
ਉਹ ਹੈਗਾ।
ਕੀ ਕਹੋ, ਸਾਨੂੰ ਦੱਸ।
ਚੱਲ ਜੀ, ਸਾਢੇ 30 ਰੁਪਈਏ ਲਾ ਦਿਆਂਗੇ, 50 ਰੁਪਏ ਹੋਰ ਲੈ ਲਈਂ, ਇੰਨੇ ਕੁ ਸਾਨੂੰ ਬਚਣੇ ਆ, ਬਚਣਾ ਕੀ ਐ ਇੱਥੋਂ?
ਉਹ ਚੱਲ ਭਾਈਆ, 31 ਲਾਨੇ, ਛੱਡ ਤੂੰ।
ਉਹ ਜਾ ਭਾ, ਤੁਹਾਡਾ ਰੇਟ ਪੰਜਾਬੀਆਂ ਦਾ ਇਹੀ ਆ, ਇਹ ਰੇਟ ਹਿਸਾਬ ਨਾਲ ਉਹ 35-40 ਦਿੰਦੇ ਆ, ਹੈਂ?
ਕਮਾਲ ਦੀ ਗੱਲ ਆ ਯਾਰ।
ਇਹ ਵੇਚਣਾ, ਜਾਓ।
ਉਹ ਭਾਈਆ, ਅਗਲੇ 15 ਕਿਲੋ ਦਾ ਮੁੜ ਕੇ 10 ਕਿਲੋ ਬਣਾ ਕੇ ਜਾਂਦੇ ਆ ਜੀ, ਤੋਲਣਾ ਵੀ ਪੂਰਾ ਆ।
ਜਾਓ।
ਭਰਾ ਤਾ ਭਾਈਏ ਨੇ ਰੇੜਾ ਵੇਖ ਲਾ। ਯਾਰ ਕੁਛ ਨਹੀਂ, ਕਿਆ ਕੰਮ ਕਰੂ ਬੰਦਾ।
ਦੇਖ ਲਓ, ਹੈਗੀ ਕੋਈ?
ਉਹ ਭਾਈ ਤਾਂ 15 ਰੁਪਏ ਦਿੰਦੇ ਆ, ਤੁਸੀਂ 10-12 ਲਾਉਂਦੇ ਆ, ਸਾਨੂੰ ਤਾਂ 15 ਰੁਪਏ ਮਿਲਦੇ ਆ।
ਅੱਛਾ ਜੀ।
ਹਾਂ, ਜੇ ਤੁਹਾਨੂੰ ਨਹੀਂ ਪੁੱਗਦਾ ਸੀ, ਹੋਰ ਕੋਈ ਦੇਖ ਲਓ ਜੀ।
ਚਲੋ ਕੋਈ ਗੱਲ ਨਹੀਂ। ਹਾਂ। ਅਸੀਂ ਤਾਂ ਇਹੀ ਲਾ
ਅਸੀਂ ਤਾਂ 15 ਤੋਂ ਘੱਟ ਨਹੀਂ ਦੇਣੇ ਹੈਗੇ, ਤੁਹਾਨੂੰ ਪੁੱਗਦਾ ਦੇਖ ਲਓ, ਨਹੀਂ ਪੁੱਗਦਾ ਨਾ ਸਹੀ।
ਚਲੋ ਠੀਕ ਹੈ ਜੀ, ਤੁਹਾਡੀ ਮਰਜ਼ੀ।
ਚਲੋ ਠੀਕ ਹੈ, ਤੁਹਾਡੀ ਮਰਜ਼ੀ ਜੀ, 15 ਲੈਣੇ ਤਾਂ ਫਿਰ।
ਨਹੀਂ, ਠੀਕ ਹੈ ਜੀ, 15 ਹੀ ਸਾਨੂੰ ਪੁੱਗਦਾ।
ਇਹ ਸਾਨੂੰ ਤਾਂ 15 ਪੁੱਗਦਾ, ਸਾਨੂੰ ਲੈ ਕੇ ਜਾਂਦੇ ਲੈ ਜਾਓ, ਤੇ ਨਹੀਂ।
ਚਲੋ ਠੀਕ ਹੈ ਜੀ।
ਅੱਛਾ, ਚਲੋ ਠੀਕ ਹੈ ਜੀ।
ਟਾਈਮ ਲਾਤਾ ਯਾਰ।
ਯਾਰ, ਰੱਦੀ ਤਾਂ ਉਹਦੇ ਕੋਲ ਪਈ ਆ ਬੋਰਾ। ਅੱਛਾ। ਡੇਢ ਬੋਰਾ ਪਿਆ ਆ।
ਲਿਆ ਉਹਨੂੰ ਕਹਿ ਫਟਾਫਟ ਚੱਲੀਏ।
ਉਹ ਤਾਂ ਕਹਿੰਦਾ 15 ਤੋਂ ਘੱਟ ਦੇਣੀ ਨਹੀਂ ਗੀ।
ਯਾਰ ਕਿਆ ਯਾਰ ਲੋਕੀ ਕਰਦੇ ਆ।
15 ਤੋਂ ਸਾਨੂੰ ਨਹੀਂ
ਇਹ ਜੇ ਕੰਮ ਨਹੀਂ ਕਰਦੇ ਤਾਂ ਲੋਕ ਕਹਿੰਦੇ ਕੰਮ ਨਹੀਂ ਕਰਦੇ।
ਸਹੀ ਗੱਲ ਆ।
ਭਈਏ, ਮੇਰੀ ਗੱਲ ਸੁਣ, ਜਦੋਂ ਆਉਂਦੇ ਆ ਉਹ 10 ਕਿਲੋ ਜੋਖ ਕੇ 7 ਕਿਲੋ ਕਹਿੰਦੇ ਆ, ਮੁੜ ਕੇ
3 ਕਿਲੋ ਲਾ ਦੇਣਾ, ਉਹ ਭਾਵੇਂ 20 ਵੀ ਲੈ ਲੈਣ।
20 ਲੈ ਲੈਣ।
ਉਹਨਾਂ ਦਾ ਚੱਲ ਜਾਣਾ ਆ।
ਯਾਨੀ ਆਪਣੇ ਬੰਦੇ ਨਾ ਕਮਾ ਕੇ ਖਾਣ।
ਨਾ, ਨਾ, ਨਾ।
ਤਾਂ ਹੀ ਤਾਂ ਆਪਣੇ ਬੰਦੇ ਕੰਮ ਕਰਕੇ ਬਾਹਰ ਨੂੰ ਤਾਂ ਹੀ ਤੁਰੇ ਜਾਂਦੇ ਆ ਲੋਕ।
ਇਸੇ ਕਰਕੇ ਜਾਂਦੇ ਬਾਹਰ।
ਕੋਈ ਪੈਸਾ ਨਹੀਂ ਦੇ ਕੇ ਰਾਜੀ ਆਪਣੇ ਬੰਦਿਆਂ ਦਾ ਇੱਥੇ ਕੋਈ।
ਚੱਲਣੇ ਨਹੀਂ ਦਿੰਦੇ ਪੰਜਾਬੀ, ਪੰਜਾਬੀ।
ਹੋਰ ਕਿਆ।
ਚੱਲੀਏ ਉੱਥੇ ਬੈਠ ਕੇ।
ਰੋਟੀ ਵੀ ਖਾਂਦੇ ਆ ਭਰਾਵਾ ਛਾਵੇਂ ਬਹਿ ਕੇ। ਦੱਸ, ਘਰ ਦੇ ਕਹਿੰਦੇ ਪਤਾ ਨਹੀਂ ਤੁਸੀਂ ਢੀਠ ਹੋ ਕੇ ਕੰਮ ਕਰਨ ਨਹੀਂ ਜਾਂਦੇ।
ਉਹ ਇਹਨਾਂ ਨੂੰ ਕੀ ਪਤਾ ਵੀ ਸਮਾਨ ਬੁੜੀਆਂ ਤੋਂ ਲੈਣਾ ਕਿਤੇ ਸੌਖਾ ਆ।
ਲੋਕ ਯਾਰ ਅਸਲ ਜੋ ਮਰਜ਼ੀ ਕਰ ਲਾ, ਲੋਕ ਭਈਆਂ ਨੂੰ ਸਮਾਨ ਦੇ ਕੇ ਰਾਜੀ। ਸਬਜ਼ੀ ਵਾਲਾ ਵੇਖ ਲਓ ਤਾਂ ਭਈਆ।
ਉਹ ਵੀ ਭਈਆ ਅੜੀ।
ਹੋਰ ਤਾਂ ਹੁਣ ਸ਼ਹਿਰਾਂ 'ਚ ਤੂੰ ਟੇਲਰ ਮਾਸਟਰ ਸਾਰੇ ਜਿਹੜੇ ਆ,
ਉਹ ਵੀ ਭਈਆ ਹੀ ਆ। ਪੁੱਛਦਾ ਹੀ ਨਹੀਂ ਕੋਈ ਵੀ ਪੰਜਾਬੀ।
ਸੋਫਿਆਂ ਦਾ ਕੰਮ ਛੱਡਿਆ ਸੀ ਵੀ ਸਾਡੀ ਜਗ੍ਹਾ ਤੇ ਪ੍ਰਵਾਸੀ ਆ ਕੇ ਕਰਨ ਲੱਗ ਪਏ।
ਹੋਰ ਕਿਆ।
ਉੱਥੋਂ ਆ ਗਏ ਆ ਲੋਕ, ਤਾਂ ਹੀ ਤੁਰੇ ਜਾਂਦੇ ਬਾਹਰ ਨੂੰ। ਪੈਸਾ ਦਿੱਤੇ ਜੇ ਕੰਮ ਕਰ ਲੈਂਦਾ ਕੋਈ ਪੰਜਾਬੀ, ਤਾਂ ਕੋਈ ਦਿਹਾੜੀ ਦੇ ਕੇ ਰਾਜੀ ਨਹੀਂ।
ਬਸ ਚਲੀਏ, ਗਾਂਹ ਦੇਖ।
ਚਲ ਉੱਥੇ ਬਹਿ ਕੇ ਖਾਣੇ ਰੋਟੀ, ਛਾਵੇਂ ਬਹਿਨੇ ਉੱਥੇ।
ਚੱਲ ਆਹੋ, ਚੱਲ ਤੁਰ। ਹਾਂ। ਉਹ ਕੀ ਗੱਲ, ਹੁਣ ਥੱਕ ਗਿਆ, ਬੈਠ ਗਿਆ ਡੰਡੇ ਤੇ, ਮੈਨੂੰ ਧੱਕਾ ਲਾ ਲਾ ਕੇ ਮੇਰੀ ਬੱਸ ਕਰਾਤੀ।
ਆ ਜਾ ਹੁਣ, ਤੇਰੇ ਗੋਡੇ ਦੁਖਦੇ ਆ, ਉੱਥੇ ਬਹਿ ਕੇ ਰੋਟੀ ਖਾਣੀ, ਚੱਲਦੇ ਆ, ਆ ਜਾ ਹੁਣ।
ਤੁਰ ਭਰਾਵਾ ਹੋਰ।
ਲੈ ਹੋਰ। ਉਹ ਭਾਈਆ ਵੇਖ ਲੈ ਕੀ ਕਹਿੰਦਾ।
ਭਾਈਆ ਵੀ ਬਹੁਤ।
ਭਾਈਆ ਨੂੰ ਕਿਹਾ ਬੋਤਲ, ਕਹਿੰਦਾ ਖਾਲੀ ਲੈਣੀ ਕਿ ਭਰੀਆਂ? ਮੈਂ ਕਿਹਾ ਭਰੀਆਂ ਕੀ ਕਰਨੀਆਂ? ਕਹਿੰਦਾ ਭਰੀਆਂ ਲੈ ਆਓ, ਖਾਲੀ ਕਰਕੇ ਤੁਹਾਨੂੰ ਦੇ ਦਿੰਦੇ।
ਖਾਲੀ ਕਰਕੇ ਤੁਹਾਨੂੰ।
ਬੰਦੇ ਟਿੱਚਰਾਂ ਕਰਦੇ, ਦੱਸ ਕੰਮ ਕੀ ਕਰਨਾ ਬੰਦੇ ਨੇ।
ਹੋਰ ਚਲੋ, ਇੱਥੋਂ ਕੀ ਬਚਣਾ?
ਚੱਲ, ਜੋ ਵੱਟਿਆ ਸੋ ਖੱਟਿਆ।
ਚੱਲ ਨਾਲੇ ਘਰਦਿਆਂ ਨੂੰ ਪਤਾ ਲੱਗ ਜਾਊਗਾ ਰੋਜ਼। ਆਹੋ। ਜਿਹੜੇ ਕਹਿੰਦੇ ਆ ਤੁਸੀਂ ਜਾਂ ਢੀਠ ਹੋਏ ਹੋ ਆ, ਢੀਠ ਹੋਏ ਹੋ ਆ।
ਹੁਣ ਪਤਾ ਲੱਗੂਗਾ।
ਪਤਾ ਲੱਗ ਜਾਊਗਾ, ਕਹਿਣਾ ਲੈ ਹੁਣ ਅਸੀਂ ਕਬਾੜ ਦਾ ਗੇੜਾ ਵੀ ਲਾ ਕੇ ਦੇਖ ਲਿਆ। ਹੋਰ।
ਯਾਰ ਕਬਾੜ ਵੇਚਦੀ ਆ ਤਾਂ।
ਉਹ ਤੂੰ ਕੱਲ੍ਹ ਹੀ ਇਹ ਵੇਚਣਾ, ਇਹਦੇ ਕਿਤੇ ਪੈਸੇ ਭਰਨੇ ਇਹਨਾਂ ਨੇ?
ਨਹੀਂ ਬਈ, ਆਪਣੇ।
ਉਹ ਨਹੀਂ, ਇਹਨਾਂ ਨੇ ਪੈਸੇ ਨਹੀਂ ਭਰਨੇ।
ਹਾਕ ਤਾਂ ਮਾਰ।
ਹਾਕ ਮਾਰ ਕੇ ਕਰੂਗਾ, ਇਹਦੇ ਪੈਸੇ ਨਹੀਂ ਭਰਨੇ ਇਹਨਾਂ ਨੇ, ਇਹ ਬੰਦੇ ਬੜੇ।
ਮੋੜਨੇ ਆ, ਦੇ ਲੈਣੇ ਆ, ਮਾਰ ਦਵਾ ਫਿਰਦੇ ਆ। ਆ ਕਬਾੜ ਬਾਈ ਆਈਂ ਯਾਰ ਮਾੜਿਆ ਪਰੇ ਨੂੰ। ਆ ਦੱਸੋ ਕੀ ਰੇਟ ਆ ਜੀ?
ਇਹ ਗੱਤਾ 10 ਰੁਪਏ ਕਿਲੋ।
ਲੈ ਯਾਰ, ਭਈਏ ਦਾ 14-15 ਲੈ ਜਾਂਦੇ ਆ।
ਜਾਣ ਦਿਆ ਕਰੋ, 14-15 ਕਿੱਥੋਂ ਲੈ ਜਾਣਾ ਭਈਆਂ ਨੇ?
ਕੋਲੋਂ ਥੋੜ੍ਹਾ ਪਾਉਣੇ ਆ।
ਗੱਲ ਕਰੋ ਆਪਣੇ ਤੁਸੀਂ।
ਤੁਸੀਂ ਆਪਣੇ ਬੰਦੇ ਆ।
ਹਾਂ, ਕੋਈ ਰੁਪਈਆ ਸਾਨੂੰ ਦੋ।
ਮੇਰੀ ਗੱਲ ਸੁਣੋ ਭਾਜੀ, ਗੱਲ ਤੁਹਾਡੀ ਵੀ ਸੱਚੀ ਆ।
ਹਾਂਜੀ।
ਭਈਆਂ ਨੇ ਤਾਂ 20 ਰੁਪਏ ਵੀ ਲੈ ਜਾਣਾ।
ਬਈ ਇਹ ਗੱਲ ਮੰਨਣੇ ਵਾਲੀ ਆ।
ਪਤਾ ਗੱਲ ਕੀ ਆ? ਉਹਨਾਂ ਦੇ ਕੰਡਿਆਂ 'ਚ ਫਰਕ ਪਾਇਆ, ਆਪਣੇ ਬੰਦਿਆਂ ਨੂੰ ਪਤਾ ਨਹੀਂ ਲੱਗਦਾ, ਬੀਬੀਆਂ ਨੂੰ ਲੁੱਟ ਲੁੱਟ ਕੇ ਲਈ ਜਾਂਦੇ ਆ।
ਅਸੀਂ ਵੀ ਕਿਹੜਾ ਜੋਖਦੇ ਚੱਜ ਨਾਲ ਸਾਨੂੰ।
ਜਦੋਂ ਜੋਖਣਾ ਆ, ਹੁਣ ਇਹ 20 ਕਿਲੋ ਆ, ਉਹਨਾਂ ਦੇ ਕੰਡੇ ਨੇ ਤੁਹਾਨੂੰ 13 ਕਿਲੋ ਦੱਸਣਾ, 7 ਕਿਲੋ ਤਾਂ ਤੁਹਾਡਾ ਉੱਤੇ ਘਟਾ ਜਾਂਦੇ ਆ।
ਆਪੇ ਉਹ ਨਹੀਂ ਵੱਧ ਲੈ ਰੇਟ।
ਆਪੇ ਭਾਵੇਂ 25 ਵੀ ਲੈ ਲੈਣ। ਹਾਂ। ਦੇਖੋ, ਅਸੀਂ ਕੰਮ ਕਰਨਾ ਇਮਾਨਦਾਰੀ ਨਾਲ। ਸਾਡੇ ਨਹੀਂ, ਆਪਣੇ ਕੰਡੇ ਤੇ ਜੋਖ ਕੇ ਸਾਨੂੰ ਦੇ ਦਿਓ, ਅਸੀਂ ਤੁਹਾਡੇ ਕੰਡੇ ਤੇ ਜੋਖ ਕੇ ਵੀ ਲੈ ਜਾਣਾ।
ਸਾਡੇ ਭਾਈ ਭਰਾ ਆ, 9 ਵੀ ਲਾ ਦਾਂਗੇ, ਪਰ ਸਾਨੂੰ ਹੈਗਾ ਇੰਨਾ ਕਿ ਯਾਰ।
ਨਹੀਂ, 9 ਨਹੀਂ, ਚਲੋ ਜੋ ਬਣਦਾ ਰੇਟ ਉਹ ਤਾਂ ਦਵਾਂਗੇ।
ਚਲੋ ਕੋਈ ਨਹੀਂ।
ਹਾਂ, ਚੱਲ ਚੱਕ ਵੀ ਮੁੰਡਿਆ।
ਭਾਜੀ, ਹੋਰ ਕੋਈ ਲੋਹਾ ਲੂਹਾ?
ਉਹਦੇ ਦੁਕਾਨ ਤੇ ਰੈਕ ਪੱਟ ਕੇ ਦੇ ਦੇਵਾਂ?
ਉਹ ਨਹੀਂ, ਚੱਲ ਕੋਈ ਨਹੀਂ ਭਰਾ, ਕੋਈ।
ਬੋਤਲਾਂ ਬੂਤਲਾਂ ਕੋਈ ਖਾਲੀ?
ਲਿਆ ਭਈਆ ਲਿਆ ਖਾਲੀ, ਅਸੀਂ ਕਰ ਲੈਣੀ ਆ।
ਖਾਲੀ ਕਰ।
ਆ ਬੰਦੇ ਖਾ ਲਿਆ ਮੈਂ ਕੰਜਰ।
ਇੰਨੇ ਪੈਸੇ ਕਿੱਥੋਂ ਭਾਜੀ, ਇੰਨੇ ਪੈਸੇ ਕਿੱਥੋਂ?
ਚੱਲ।
ਚਲੋ ਠੀਕ ਆ ਭਾਜੀ।
ਚਲੋ ਠੀਕ ਆ ਜੀ।
ਚਲ।
20 ਰੁਪਏ ਦੇ।
ਆ ਦੇ ਆ ਤਾਂ ਪੈਸੇ, ਆ ਮੋਰੇ ਪੈਸੇ ਲਈ ਕੱਢ ਕੇ।
ਉਹ ਆਪਣੇ ਪੰਜਾਬੀ ਲੱਗੇ ਆ ਕੰਮ ਕਰਨ।
ਵਧੀਆ ਗੱਲ ਆ, ਵਧੀਆ ਗੱਲ ਆ, ਮੁੰਡੇ ਤੁਰੇ ਆ ਬਈ। ਕੋਈ ਕਬਾੜ ਦਾ ਕਰਦਾ, ਕੋਈ ਸਬਜ਼ੀ ਦਾ ਕਰਦਾ, ਪਰ ਕਰਨ ਤਾਂ ਰੋਟੀ ਰੱਜ ਕੇ ਖਾਣ।
ਦਾ ਕੰਮ ਕਰਨ।
ਇਹ ਭਈਏ ਕਾਹਨੂੰ ਜੋ ਬਣੇ ਫਿਰਦੇ ਆ, ਭੈਣ ਭਈਆਂ ਦਾ ਰੋਲ ਤੇ ਸਾਨੂੰ।
ਚੀਜ਼ਾਂ 'ਚ ਭਈਏ ਬਣੇ ਹੋਣ।
ਜੇ ਆਪਣੇ ਪੰਜਾਬੀ ਕਰਨ ਤਾਂ ਵਧੀਆ ਨਹੀਂ ਹੈਗਾ?
ਵਧੀਆ, ਵਧੀਆ।
ਹਾਂਜੀ, ਹਾਂਜੀ।
ਅੱਛਾ, ਤੇ ਸਬਜ਼ੀ ਵਾਲਾ ਹੁੰਦਾ ਪੰਜਾਬੀ, ਉਹ ਤੋਂ ਬੁੜੀਆਂ ਸਬਜ਼ੀ ਲੈਂਦੀਆਂ।
ਭਈਆਂ ਤੋਂ ਲੈਂਦੀਆਂ ਸਬਜ਼ੀ, ਪੰਜਾਬੀਆਂ ਦਾ ਪੁੱਛਦੀਆਂ ਹੀ ਨਹੀਂ।
ਬਸ ਗੱਲ ਮਾੜੀ ਆ, ਰਲ ਮਿਲ ਕੇ ਚਾਹੀਦਾ, ਆਪਣੇ ਬੰਦੇ ਚੀਜ਼ ਲਓ, ਉਹਨਾਂ ਨੂੰ ਬੰਦੇ ਨੂੰ ਕਾਮਯਾਬ ਤਾਂ ਹੀ ਹੋਣੇ ਆ। ਅਸੀਂ ਭਈਆਂ ਨੂੰ ਕਾਮਯਾਬ ਕਰੀ ਜਾਂਦੇ, ਆਪ ਅਸੀਂ ਥੱਲੇ ਜਾਈ ਜਾਂਦੇ। ਹਾਂ, ਤਾਂ ਹੀ ਥੱਲੇ ਜਾਂਦੀ ਸਾਡੀ ਜਨਤਾ।
ਬਿਲਕੁਲ।
ਦੇ ਹੁੱਕਾ।
ਜੀ, ਟੁੱਟਾ ਭੱਜਾ ਲੋਹਾ ਵੇਚ ਲਓ, ਕਾਪੀਆਂ ਕਿਤਾਬਾਂ ਦੀ ਰੱਦੀ ਵੇਚ ਲਓ।
ਖਾਲੀ ਬੋਤਲਾਂ ਵੇਚ ਲਓ ਜੀ, ਛਾਣ ਬੂਰਾ ਸੁੱਕੀਆਂ ਰੋਟੀਆਂ ਵੇਚ ਲਓ ਜੀ। ਆ ਗਏ ਕਬਾੜੀਏ ਤੁਹਾਡੇ ਮੁਹੱਲੇ ਅੱਜ।
ਹਾਂਜੀ ਭਾਜੀ, ਕੋਈ ਗੱਤਾ ਗੁੱਤਾ, ਕੋਈ ਲੋਹਾ ਲੂਹਾ ਕੋਈ?
ਗੱਤਾ ਹੈਗਾ।
ਅੱਛਾ ਜੀ।
ਦਿਓ ਫਿਰ, ਕੱਢੋ।
ਕੀ ਰੇਟ ਆ?
ਰੇਟ 12 ਰੁਪਏ ਕਿਲੋ।
ਉਹ ਭਈਏ ਦਾ 14-15 ਲੈ ਕੇ ਜਾਂਦੇ ਆ।
ਜਾਣ ਦਿਆ ਕਰੋ।
ਜਾਣ ਕਿੱਦਾਂ ਦਈਏ? ਪਹਿਲਾਂ ਤਾਂ 18 ਸੀ, ਹੁਣ 14-15 ਆ। ਜੇ
ਉਹ ਨਹੀਂ ਭਾਜੀ, ਰੇਟ ਘਟਿਓ ਆ, ਰੇਟ ਘਟਿਓ ਆ ਅਸਲ ਦੇ ਵਿੱਚ।
ਮੈਂ ਵੀ ਰੇਟ ਘਟ, ਮੈਂ ਤਾਂ ਕੱਲ੍ਹ ਦਿੱਤਾ, ਥੋੜ੍ਹਾ ਜਿਹਾ ਪਿਆ ਮੇਰੇ ਕੋਲ 20 ਕਿਲੋ, ਲੈ ਲਓ।
ਚਲੋ 13 ਲਾ ਦਾਂਗੇ, ਕੋਈ ਗੱਲ ਨਹੀਂ।
ਹੋਰ ਰੁਪਈਆ ਇੱਕ ਬਚਣਾ ਕਿੱਲੋ
15 ਤੋਂ ਘੱਟ ਨਹੀਂ ਦੇਣਾ, 15 ਤੋਂ ਘੱਟ ਨਹੀਂ ਦੇਣਾ।
ਲਿਆਓ ਕੋਈ ਪੀਪਾ ਵੀ ਲਿਆਓ ਗੱਤੇ ਦਾ, ਚਲੋ ਕਰ ਲੈਂਦੇ ਆਂ ਕੋਈ
ਨਹੀਂ, ਪੀਪਾ। ਨਹੀਂ, 15 ਤੋਂ ਨਹੀਂ ਹੈਗਾ, ਲੋਹਾ ਵੀ ਹੈਗਾ ਮੇਰੇ ਕੋਲ।
ਲੋਹਾ ਦੇ ਦਿਓ, ਕੱਢੋ ਕਿੰਨਾ ਕੁ ਆ, ਕੱਢੋ।
ਕੀ ਰੇਟ ਲਾਊਂਗਾ?
15 ਰੁਪਈਏ।
15 ਤਾਂ 30 ਰੁਪਏ ਦਾ ਵਿਕਦਾ।
ਕਮਾਲ ਦੀ।
ਜਿਹੜਾ ਤਾਂ ਟੀਨ ਆ ਭਾਜੀ, ਉਹ ਤਾਂ ਲੱਗੂਗਾ।
ਟੀਨ 20 ਰੁਪਏ ਵਿਕਦਾ।
ਦੂਜਾ 28 ਰੁਪਈਏ ਲਾ ਲਵਾਂਗੇ।
ਨਹੀਂ, 28 ਨਹੀਂ, 30 ਰੁਪਏ, ਭਈਏ ਦਾ ਲੈਂਦੇ 35, 35, ਪੰਜਾਬੀ ਕਰਕੇ ਤੁਹਾਨੂੰ ਮੈਂ ਦੇ ਦੁਆ ਕਰਦਾ।
31 ਲਾ ਦਾਂਗੇ, ਛੱਡੋ, 31 ਲਾਣੇ ਆ।
ਨਹੀਂ, ਨਹੀਂ, 32 ਰੁਪਏ ਲਾ ਲਾ।
ਚਲੋ ਕੱਢੋ 35 ਨੂੰ ਹਿਸਾਬ ਨਾਲ ਕਿੰਨਾ ਤੁਹਾਡੇ ਕੋਲ, ਦੇਖੀ ਜਾਓ, ਨਾ ਕੋਈ ਬਚੂ ਨਾ ਸਹੀ, ਕਿਹੜਾ ਹੀ।
ਹੈਗਾ ਕੁਆਂਟਲ, 1.5 ਕੁਆਂਟਲ ਹੈਗਾ।
ਚਲੋ, ਰੱਖੋ ਕੱਢ ਕੇ ਫਿਰ।
ਚਲ ਠੀਕ ਆ।
ਕਬਾੜੀਏ ਨੂੰ ਕਾਹਤੋਂ ਰੋਕਿਆ?
ਲੋਹਾ ਮੰਗਦੇ 30 ਰੁਪਏ ਕਿੱਲੋ।
ਨਾ, ਅਸੀਂ ਨੀ ਦੇਣਾ ਦੂਣਾ, 40 ਰੁਪਏ ਤਾਂ ਮਿਲਦਾ, ਦਿੰਦੇ ਆ।
ਇਹ 30 ਮੰਗਦੇ ਆ।
ਨਹੀਂ, ਅਸੀਂ ਨੀ ਦੇਣਾ।
ਮੈਂ ਤਾਂ ਪੰਜਾਬੀਆਂ ਕਰਕੇ ਕਹਿੰਦਾ ਵੀ ਚੱਲ ਇਹ ਭਾਅ ਦੇ ਦਿੰਦੇ ਆ।
ਨਹੀਂ, ਨਹੀਂ, 40 ਦੇਣਾ ਆ।
ਨਹੀਂ, ਨਹੀਂ, 30 ਮੰਗਦੇ ਆ। ਫੇਰ ਹੁਣ ਦੇ ਦਈਏ?
40 ਦੇਣਾ, 40।
ਲਓ ਜੀ, 40।
ਹਾਂਜੀ ਭਾਈ, ਲਿਆਓ ਫੇਰ, ਕੱਢ ਲਿਓ।
ਨਹੀਂ, ਨਹੀਂ, ਘਰ ਦੇ ਨਹੀਂ ਮੰਨਦੇ, ਜੇ 40 ਲੈਣਾ ਤਾਂ ਲੈ ਲਓ, ਨਹੀਂ ਤਾਂ ਫਿਰ ਜਾਓ।
ਕਮਾਲ ਦੀ ਗੱਲ ਆ।
ਬਾਕੀ ਮਰਜ਼ੀ ਆ।
ਚਲੋ ਠੀਕ ਆ।
ਨਹੀਂ ਦੇਣਾ।
ਚਲੋ ਠੀਕ ਆ ਭਾਈ, ਚੰਗਾ ਫਿਰ ਰਹਿਣ ਦਿਓ।
ਜਾਓ ਵੀ, ਜਾਓ, ਜਾਓ, ਜਾਓ।
ਲੈ ਬਈ, ਉਹ ਤਾਂ ਆਪਣੇ ਪੰਜਾਬੀ ਭਾਈ ਲੱਗਦੇ ਆ, ਕਬਾੜ ਵਾਲਾ ਕੰਮ ਕਰਦੇ ਲੱਗਦੇ। ਅਸ਼ੋਕ! ਹਾਂਜੀ। ਉਹ ਦੇਖੀਂ ਮਾੜੀ ਆਵਾਜ਼ ਮਾਰੀਂ, ਔਰ ਸਮਾਨ ਸਮੂਨ ਵੇਚੀਏ ਮਾੜਾ ਜਿਹਾ। ਆਵਾਜ਼ ਮਾਰ ਕੇ ਲਿਆਈਂ। ਹਾਂਜੀ, ਆਇਓ ਮਾੜੇ।
ਆ ਮਾੜੇ ਭਾਈ। ਆ ਜਾ। ਚੱਲ ਆ ਜਾ ਵੀ ਦੇਖੀਏ। ਹਾਂਜੀ ਭਰਾ।
ਹੋਰ ਜੀ, ਕੀ ਹਾਲ ਹੈ ਜੀ?
ਵਧੀਆ, ਵਧੀਆ ਜੀ।
ਬੈਠੋ ਪਹਿਲਾਂ, ਬਾਕੀ ਦੀ ਗੱਲਬਾਤ ਬਾਅਦ ਚੋਂ ਕਰਦੇ ਆ। ਲਓ ਕੁਰਸੀ, ਬਹਿ ਜਾਓ। ਹਾਂਜੀ। ਬੈਠੇ ਅਸੀਂ ਗੱਲਾਂ ਕਰਦੇ ਸੀ, ਪੇਪਰ ਪੜ੍ਹਦੇ ਸੀ, ਮੈਂ ਦੇਖਿਆ, ਮੈਂ ਕਿਹਾ ਯਾਰ ਆਪਣੇ ਭਰਾ, ਪੰਜਾਬੀ ਭਰਾ ਲੱਗਦੇ ਆ।
ਵਿਹਲੇ ਸੀ, ਕੰਮ ਹੈ
ਵਿਹਲੇ, ਮੈਂ ਕਿਹਾ ਕੰਮ ਹੈ ਨਹੀਂ, ਕੀ ਕਰੀਏ ਫੇਰ?
ਤੇ ਜ਼ਿਆਦਾਤਰ ਤਾਂ ਕਬਾੜ ਦਾ ਕੰਮ, ਕਬਾੜ ਦਾ ਕੀ, ਜਿਹੜਾ ਮਰਜ਼ੀ ਕੰਮ ਦੇਖ ਲਓ, ਭਈਆਂ ਨੇ ਸਾਂਭੇ ਹੋਏ ਆ।
ਉਹ ਬਸ ਭਾਜੀ,
ਪ੍ਰਵਾਸੀ ਮਜ਼ਦੂਰ ਆਏ ਹੋਏ ਆ ਜੀ, ਉਹ ਹਰ ਇੱਕ ਕੰਮ, ਹਰ ਇੱਕ ਕੰਮ। ਉਹ ਤਾਂ ਮੈਂ ਉਹ ਦੇਖਿਆ, ਮੈਂ ਕਿਹਾ ਯਾਰ ਪੰਜਾਬੀ ਭਰਾ ਲੱਗਦੇ ਆ, ਮੈਂ ਤਦੇ ਆਵਾਜ਼ ਮਾਰੀ ਆ, ਮੈਂ ਕਿਹਾ ਵੀ ਪੁੱਛਦੇ ਆ ਭਾਜੀ ਹੋਣਾਂ ਨਾਲ ਬੈਠ। ਪਹਿਲਾਂ ਦੱਸੋ, ਚਾਹ ਪਾਣੀ ਪੀਓਗੇ?
ਚਾਹ ਪਾਣੀ ਤਾਂ ਕੋਈ ਨਹੀਂ ਬਸ।
ਸਾਨੂੰ ਬੜੀ ਖੁਸ਼ੀ ਹੋਈ ਆ ਵੀ ਚਲੋ ਆਪਣੇ ਪੰਜਾਬੀ ਭਰਾ ਜਿਹੜਾ ਕੰਮ ਕਰਨ ਲੱਗੇ ਆ ਇੱਧਰ, ਨਹੀਂ ਤਾਂ ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ।
ਭਰਾਵਾ, ਕਈਆਂ ਪਿੰਡਾਂ 'ਚ ਕਈ ਦਿਨ ਹੋ ਗਏ ਸ਼ੁਰੂ ਕੀਤੇ ਨੂੰ, ਕਈਆਂ ਪਿੰਡਾਂ 'ਚ ਜਾਂਦੇ, ਲੋਕ ਟਿੱਚਰਾਂ ਕਰਦੇ ਭਰਾਵਾ। ਕੋਈ ਕੁਛ ਕਹਿੰਦਾ, ਕੋਈ
ਟਿੱਚਰਾਂ ਤਾਂ ਭਾਜੀ, ਉਹ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਜਿੱਦਾਂ ਹਾਲਾਤ, ਲੋਕ ਭਈਆਂ ਕੋਲੋਂ ਢੂਆ ਮਰਵਾਈ ਜਾਂਦੇ ਆ, ਉਹਨਾਂ ਨੂੰ ਚੀਜ਼ਾਂ ਦੇ ਲੈਣੀਆਂ ਆ। ਜੇ ਕੋਈ ਪੰਜਾਬੀ ਭਰਾ ਆਪਣਾ ਕੰਮ ਕਰਦਾ, ਉਹਨੂੰ ਕਹਿੰਦੇ, "ਨਾ ਜੀ, ਤੂੰ ਤਾਂ ਚੀਜ਼ ਈ ਬਹੁਤ ਮਹਿੰਗੀ ਲਾਉਂਦਾ, ਤੂੰ ਆਹ।"
ਪਿਆ ਤੇ ਲਾਈਏ ਕਿਤੇ।
ਭਾਜੀ, ਉੱਪਰ ਬਹੁਤ ਕੁਛ ਪਿਆ ਆ ਸਮਾਨ, ਮੋਰੀਆਂ, ਲੋਹਾ, ਸਭ ਕੁਛ ਪਿਆ ਆ, ਕੋਈ ਗੱਲ ਨਹੀਂ। ਤੇ ਲੈ ਜਾਓ ਤੁਸੀਂ, ਕੋਈ ਗੱਲ ਨਹੀਂ, ਚੱਕੋ।
ਦਿਖਾਓ, ਦੇਖੋ, ਦੇਖੋ, ਦੇਖੋ।
ਆਹ ਦਿਖਾਲ ਦੇ ਕਾਕੇ ਭਾਜੀ ਹੋਣਾਂ ਨੂੰ ਓਏ, ਸਾਰਾ ਉੱਪਰ ਸਮਾਨ ਸਮੂਨ ਦਿਖਾਲ ਦੇ ਜੋ ਵੀ ਹੈਗਾ ਆ। ਉੱਪਰ ਤਾਂ ਬੜਾ ਕਬਾੜ ਇਕੱਠਾ ਕੀਤਾ।
ਹੈਗੇ, ਹੈਗੇ ਆ, ਹੈਗੇ।
ਚਲੋ ਠੀਕ ਆ।
ਇਹ ਭਾਈ ਵੀ ਸਾਡੇ ਸਾਰੇ ਈ ਸਮਾਨ ਸਾਰੇ ਦਿੰਦੇ ਆ, ਕੋਈ ਭਈਆਂ ਭੁਈਆਂ ਨੂੰ ਦਿੰਦੇ।
ਹੈ।
ਹੈਗੀ ਆ।
ਜਿਨ੍ਹਾਂ ਦੇ ਸਿਰ ਤੇ ਪੰਜਾਬ ਬਚਿਆ ਆ।
ਹਾਂਜੀ।
ਪੰਜਾਬੀ ਰੋਟੀ ਖਾਈ ਜਾਂਦੇ ਹੈ ਅਜੇ ਪੰਜਾਬੀ।
ਹਾਂਜੀ।
ਆਪਣੇ
ਅਸੀਂ ਪੰਜਾਬੀਆਂ ਨੂੰ ਦੇਈਦਾ ਜੀ, ਭਈਆਂ ਨੂੰ ਦੇਈਦਾ ਨਹੀਂ।
ਹੈ ਵੀ।
ਪਰ ਕੋਈ ਕੋਈ ਸੋਚਦਾ, ਪਹਿਲੇ ਦੇਖਿਆ ਆਪਾਂ ਕਰਦੇ ਘੁੰਮਦੇ ਆ।
ਇੰਨਾ ਘੁੰਮਦੇ ਆ ਲੋਕ, ਮਖੌਲ ਕਰੀ ਜਾਂਦੇ ਆ।
ਮਖੌਲ ਕਰੀ ਜਾਂਦੇ, ਨਾਲੇ ਦਿੰਦੇ ਨਹੀਂਗੇ, ਭਈਏ ਜ਼ਿਆਦੇ ਲਾਉਂਦੇ ਰੇਟ।
ਗੱਲ ਸੁਣੋ, ਰੇਟ ਵੀ ਬਣਾ ਲਈਏ ਹੁਣ, ਕੀ ਲੈਣਾ।
ਆਹੋ, ਰੇਟ ਚੱਲ
ਕੋਈ ਨਹੀਂ।
ਹਾਂ, ਆਹੋ।
ਜਾ ਭਾਈ ਕੋ।
ਕੀ ਭਾਅ ਦੇਣਾ, ਕਬਾੜ ਤਾਂ ਬਹੁਤ ਦੇਖ ਲਿਆ, ਹਾਂ।
ਬਸ ਕੋਈ ਨਹੀਂ ਭਾਜੀ, ਭਾਅ ਤੁਹਾਡੇ ਨਾਲ ਥੋੜ੍ਹੀ ਕਰਨਾ। ਤੁਹਾਨੂੰ ਵੀ ਪਤਾ ਹੀ ਆ ਕੀ ਰੇਟ ਚੱਲਦਾ, ਸਾਨੂੰ ਵੀ ਪਤਾ ਹੀ ਆ। ਆਪੇ ਦੇਖ ਲਿਓ ਆਪਣੇ ਹਿਸਾਬ ਨਾਲ ਤੁਸੀਂ ਦੇ ਦਿਓ, ਕੋਈ ਗੱਲ ਨਹੀਂ ਹੈਗੀ। ਸਾਨੂੰ ਤਾਂ ਇੰਨੀ ਬੜੀ ਖੁਸ਼ੀ ਆ ਕਿ ਆਪਣੇ ਪੰਜਾਬੀ ਭਰਾ ਲੱਗੇ ਹੋਏ। ਠੀਕ ਹੈ ਨਾ?
ਭਾਜੀ ਦੇਖ ਲਾ, ਪਹਿਲਾਂ ਅਸੀਂ ਤੁਹਾਨੂੰ 4-5 ਦਿਨ ਹੋ ਗਏ ਅੱਜ ਘੁੰਮਦਿਆਂ ਨੂੰ, ਆਲੇ ਦੁਆਲੇ ਕਈਆਂ ਪਿੰਡਾਂ 'ਚ ਗਏ ਆ, ਲੋਕ ਮਖੌਲ ਕਰੀ ਜਾਂਦੇ, ਦੇਖ ਦੇਖ ਕੇ ਟਿੱਚਰਾਂ ਕਰਦੇ ਆ। ਕੋਈ ਨਹੀਂ, ਖਾਲੀ ਬੋਤਲਾਂ ਹੈਗੀਆਂ, ਉਹਦਾ ਬੋਤਲਾਂ ਭਰੀਆਂ ਲਿਆਓ, ਖਾਲੀ ਕਰਕੇ ਦੇ ਦਿੰਦੇ ਆ। ਟਿੱਚਰਾਂ ਕਰਦੇ ਲੋਕ।
ਆਹ ਕਿਹੜੀ ਗੱਲ ਹੋਈ ਤੂੰ ਕਿਹਾ ਜੀ?
ਕੰਮ ਕਰਦੇ ਆ।
ਗਲਤ ਗੱਲ ਆ, ਏਦਾਂ ਨਹੀਂ ਚਾਹੀਦਾ ਹੈਗਾ, ਸਮਾਂ ਕਿ ਕਹਿਣਾ ਚਾਹੀਦਾ ਵੀ ਵਧੀਆ ਗੱਲ ਆ ਵੀ ਆਪਣੇ ਪੰਜਾਬੀ ਬੰਦੇ ਕੰਮ ਕਰਦੇ ਆ, ਚਾਹੀਦਾ ਆ।
ਅਸਲ ਪੰਜਾਬੀ ਦੌੜਦੇ ਵੀ ਤਾਂ ਹੀ ਆ।
ਕਦੇ ਦੌੜਦੇ ਆ ਭਾਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਦੇਖੋ, ਸਬਜ਼ੀ ਲੈਣੀ ਬੀਬੀਆਂ ਨੇ ਭਈਆਂ ਤੋਂ।
ਭਈਆਂ ਕੋਲੋਂ।
ਮੰਡੀ ਜਾਣਾ, ਪਹਿਲਾਂ ਭਈਆਂ ਦੀ ਰੇਹੜੀ ਦੇਖਦੇ ਆ। ਇਸੇ ਕਰਕੇ ਆਪਣੇ ਬੰਦੇ ਕੰਮ
ਭਾਜੀ, ਅਸੀਂ ਤਾਂ ਮੰਡੀ ਵੀ ਜਾਂਦੇ ਤਾਂ ਆਪਣੇ ਬੰਦਿਆਂ ਕੋਲੋਂ ਤਾਂ ਸਬਜ਼ੀ ਲੈ ਕੇ ਆਉਂਦੇ, ਚਾਹੇ ਰੁਪਈਆ ਮਹਿੰਗੀ ਦੇਣ, ਚਾਹੇ ਸਸਤੀ ਦੇਣ, ਆਪਣੇ ਬੰਦਿਆਂ ਕੋਲੋਂ।
ਆਪਣੇ ਬੰਦੇ ਕਿਤੇ ਮਹਿੰਗੀ ਵੇਚਦੇ ਆ?
ਉਹ ਨਹੀਂ ਵੇਚਦੇ ਯਾਰ, ਵਧੀਆ ਤੇ ਦਿੰਦੇ ਸਬਜ਼ੀ।
ਮੈਂ ਤਾਂ ਮੁੰਡੇ ਨੂੰ ਉੱਪਰ ਪਹਿਲਾਂ ਕਹਿੰਦਾ ਆਇਆ, ਮੈਂ ਕਿਹਾ ਦੇਖ ਲਓ, ਤੁਹਾਡਾ ਮੁੰਡਾ ਕਹਿੰਦਾ ਸੀ ਕਿ ਭਾਜੀ ਨੂੰ ਪੰਜਾਬੀਆਂ ਨਾਲ ਕਰਦੇ, ਮੈਂ ਕਿਹਾ ਤਾਂ ਹੀ ਤਾਂ ਪੰਜਾਬੀ ਰੋਟੀ ਖਾਈ ਜਾਂਦੇ ਆ, ਅਜੇ ਵੀ ਏਦਾਂ ਦੀ ਸੋਚ ਵਾਲੇ ਬੰਦੇ ਹੈਗੇ ਆ।
ਨਹੀਂ, ਅਸੀਂ ਤਾਂ ਕੋਸ਼ਿਸ਼ ਸਾਡੀ ਇਹੀ ਰਹਿੰਦੀ ਵੀ ਆਪਣੇ ਬੰਦਿਆਂ ਕੋਲੋਂ ਸਮਾਨ ਲਈਏ, ਆਪਣਿਆਂ ਨੂੰ ਦਈਏ ਜਿਹੜਾ ਵੀ ਆ, ਕੋਸ਼ਿਸ਼ ਇਹੀ ਰਹਿੰਦੀ ਹੈ।
ਚਲੋ, ਲੈ ਜਾਂਦੇ ਆ ਫਿਰ ਜ਼ਿਆਦਾ।
ਕੋਈ ਨਹੀਂ, ਕੋਈ ਨਹੀਂ, ਆ ਜਾਓ, ਲੈ ਜਾਓ ਤੁਸੀਂ ਭਾਜੀ, ਕੋਈ ਗੱਲ ਨਹੀਂ।
ਚਲੋ ਠੀਕ ਆ ਜੀ।
ਮਾਲ ਲੈ ਜਾਂਦੇ ਫਿਰ।
ਲੈ ਜਾਓ, ਲੈ ਜਾਓ, ਕੋਈ ਨਹੀਂ। ਚਲੋ ਭਾਜੀ, ਲੈ ਜਾਓ। ਠੀਕ ਹੈ ਜੀ।
ਲੈ ਵੀ।
ਚਲ, 10-10 ਰੁਪਈਏ ਬਚੇ ਹੀ ਆ।
ਚਲੋ, ਜੋ ਹੋਇਆ।
ਆਹੋ।
ਪਰ ਹੈ ਹਜੇ ਵੀ ਜਿਹੜੇ ਮਾੜੀ ਮੋਟੀ ਪੰਜਾਬੀ ਪੰਜਾਬੀ ਦੀ ਹੈਲਪ ਕਰਦਾ।
ਕੋਈ ਆ, ਨਹੀਂ ਤਾਂ ਭਈਆਂ ਨੂੰ ਜ਼ਿਆਦਾ ਦੇ ਕੇ ਰਾਜੀ ਆ ਚੀਜ਼।
ਕਿੱਥੇ ਸਾਰੀ ਦਿਹਾੜੀ ਲੱਤਾਂ ਭੰਨਾ ਕੇ ਰੁਪਈਏ 50-50 ਬਚੇ ਮਸੀਂ ਕਿਆ।
ਚੱਲ ਕੋਈ ਗੱਲ ਨਹੀਂ, ਜੋ ਵੱਟਿਆ ਸੋ ਖੱਟਿਆ।
ਚਲੋ।
ਕਿੱਦਾਂ ਬਣਿਆ ਕੁਛ? 2-3 ਦਿਨ ਹੋ ਗਏ ਸਾਨੂੰ ਘੁੰਮਦਿਆਂ ਨੂੰ।
ਆਹੋ, ਬਣ ਗਿਆ, 100-100 ਰੁਪਈਆ ਬਣ ਗਿਆ।
ਅੱਛਾ।
ਆਹੋ।
ਚੱਲ ਸਹੀ ਆ, ਵਿਹਲਿਆਂ ਨਾਲੋਂ ਇਹੀ 100-100 ਕਿਹੜਾ ਕਿਸੇ ਨੇ ਦੇ ਜਾਣਾ ਸੀਗਾ।
ਉਹ ਇੱਕ ਸਾਨੂੰ ਪੰਜਾਬੀ ਟੱਕਰ ਗਿਆ।
ਅੱਛਾ।
ਉਹਦੇ ਕੋਲ ਬੋਤਲਾਂ ਬੂਤਲਾਂ, ਲੋਹਾ ਲੂਹਾ। ਆਹੋ, ਸੀਗਾ ਪਿਆ ਉਹਦਾ, ਚਲੋ ਬਣ ਗਿਆ ਚਾਰ ਪੈਸੇ।
ਚਲੋ ਸਹੀ ਆ। ਹੁਣ ਪਤਾ ਕਿੱਦਾਂ, ਹੁਣ ਸਾਰੇ ਪ੍ਰਵਾਸੀ ਦਾ ਹੀ ਕੰਮ ਕਰਦੇ ਆ, ਪੰਜਾਬੀ ਆਪਣੇ ਹੁਣ ਕਰਦੇ ਨਹੀਂ, ਤਾਂ ਕਰਕੇ ਲੋਕ ਦਿੰਦੇ ਵੀ ਨਹੀਂ ਹੈਗੇ ਪੰਜਾਬੀਆਂ ਨੂੰ।
ਕਰਨ ਕਿੱਦਾਂ ਜਦ ਪੰਜਾਬੀਆਂ ਨੂੰ ਕੋਈ ਦਿੰਦਾ ਹੀ ਨਹੀਂ ਸਮਾਨ।
ਸਮਾਨ, ਉਹੀ ਤਾਂ ਗੱਲ ਆ।
ਮੈਨੂੰ ਵੈਸੇ ਉਹ ਤੇਰੀ ਉਹ ਦੁਕਾਨਦਾਰ ਦੀ ਆਵਾਜ਼ ਵਧੀਆ ਲੱਗੀ।
ਨਹੀਂ, ਸਹੀ ਗੱਲ ਆ।
ਭਾਈ ਪੰਜਾਬੀ ਤਾਂ ਹੀ ਰੋਟੀ ਖਾਊਗੇ ਜੇ ਪੰਜਾਬੀ ਪੰਜਾਬੀ ਬਾਰੇ ਸੋਚੂ।
ਹਾਂਜੀ।
ਉਹਨੇ ਇਹ ਗੱਲ ਸੋਚੀ, ਬਾਕੀ ਕੋਈ ਨਹੀਂ।
ਲੋਕੀ ਤਾਂ ਸਮਾਂ ਮਖੌਲ ਕਰਦੇ।
ਟਿੱਚਰਾਂ ਕਰਦੇ।
ਸਾਡੇ ਪੰਜਾਬੀ ਕਰਦੇ ਆ ਇਮਾਨਦਾਰੀ ਨਾਲ ਕੰਮ।
ਭਈਏ ਥੋੜ੍ਹੀ ਹੇਰਾ ਫੇਰੀ ਕਰ ਜਾਂਦੇ ਆ ਵਿੱਚ।
ਆਹੀ ਤਾਂ ਪਤਾ ਨਹੀਂ, 15 ਕਿਲੋ ਦਾ ਮਾਲ ਹੁੰਦਾ, ਉਹ ਜੋਖ ਕੇ 11 ਕਿਲੋ ਕਰ ਦਿੰਦੇ, 4 ਕਿਲੋ ਤਾਂ ਉੱਤੇ ਆਉਂਦੇ ਆ। ਲੋਕ ਫੇਰ ਵੀ ਉਹਨਾਂ ਤੋਂ ਖੁਸ਼ ਆ।
4 ਕਿਲੋ ਦੇ ਪੈਸੇ ਦੱਬ ਜਾਂਦੇ ਆ, ਚੱਲ ਬੁੜ੍ਹੀਆਂ ਖੁਸ਼ ਆ।
ਬੁੜ੍ਹੀਆਂ ਖੁਸ਼ ਆ।
ਪਤਾ ਨਹੀਂ ਨਾ ਲੱਗਦਾ, ਹੁਣ ਬੁੜ੍ਹੀਆਂ ਨੇ ਸਮਾਨ ਵੇਚਣਾ ਹੁੰਦਾ, ਬੁੜ੍ਹੀਆਂ ਨੂੰ ਪਤਾ ਨਹੀਂ ਲੱਗਦਾ, ਏਦਾਂ ਅਗਲੇ ਹੇਰਾ ਫੇਰੀਆਂ ਕਰ ਜਾਂਦੇ ਆ।
ਚਲੋ।
ਕੋਈ ਨਹੀਂ, ਲੱਗੇ ਰਹਿਣਾ, ਦੇਖੀ ਜਾਊ।
ਕੋਈ ਨੀ,
ਹੁਣ ਮੈਂ ਤਾਂ ਇਹਨੂੰ ਆਲੇ ਨੂੰ ਕਿਹਾ ਵੀ ਕੋਈ ਟਿੱਚਰ ਕਰੇ, ਮਖੌਲ ਕਰੇ, ਜੋ ਮਰਜ਼ੀ ਕਰੋ, ਆਪਾਂ ਆਪਣੀ ਜ਼ਿੰਦਗੀ ਜੀਣੀ ਆਪਣੇ ਹਿਸਾਬ ਨਾਲ, ਹੈ ਨਾ? ਆਪਾਂ ਕੰਮ ਕਰਨਾ ਆਪਣਾ। ਜੇ ਸਾਨੂੰ ਕਿਸੇ ਨੇ ਘਰ ਬੈਠਿਆਂ ਨੂੰ ਵਿਹਲਿਆਂ ਨੇ ਦੇਣ ਨਹੀਂ ਆਉਣਾ।
ਸਹੀ ਗੱਲ।
ਜ਼ਿਆਦਾ ਕਮਾ ਲਏ, ਸਾਥੋਂ ਕਿਸੇ ਨੇ ਖੋਹ ਨਹੀਂ ਲੈਣੇ।
ਖੋਹ ਨਹੀਂ ਲੈਣੇ, ਸਹੀ ਗੱਲ।
ਜਿਹਨੇ ਜੋ ਬੋਲਣਾ ਬੋਲੇ, ਪਰ ਆਪਾਂ ਆਪਣਾ ਕਰਮ ਕਰਨਾ, ਆਪਾਂ ਤਾਂ ਕੰਮ ਕਰਨਾ।
ਲੋਕਾਂ ਦਾ ਤਾਂ ਕੰਮ ਹੀ ਇਹੀ ਆ, ਲੱਤਾਂ ਖਿੱਚਣੀਆਂ।
ਆਪ ਕਰਨਾ ਨਹੀਂ, ਕਿਸੇ ਨੂੰ ਕਰਦਾ ਦੇਖ ਕੇ ਜਰਨਾ ਨਹੀਂ।
ਜਰਨਾ ਨਹੀਂ ਹੈਗਾ, ਹਾਂ।
ਇਸੇ ਕਰਕੇ ਤਾਂ ਪ੍ਰਵਾਸੀ ਕਾਮਯਾਬ ਹੋ ਗਏ।
ਸਹੀ ਗੱਲ ਆ।
ਜਦੋਂ ਸਾਡੇ ਬੰਦੇ ਸਾਡਿਆਂ ਨੂੰ ਪੁੱਛਦੇ ਨਹੀਂ, ਮਖੌਲ ਕਰਦੇ, ਅਗਲਾ ਥੱਕ ਹਾਰ ਕੇ ਬਹਿੰਦਾ, ਯਾਰ ਟਿੱਚਰਾਂ ਕਰਦੇ ਲੋਕ।
ਸਹੀ ਆ।
ਇਹਨਾਂ ਨੂੰ ਫਿਕਰ ਪਰਵਾਹ ਹੀ ਕੋਈ ਨਹੀਂ, ਜਿਹੜਾ ਕੰਮ ਦੇਖਦੇ ਆ ਕਰੀ ਜਾਂਦੇ ਆ।
ਉਹ ਏਕਾ ਵੀ ਕਰ ਲੈਂਦੇ ਆ।
ਏਕਾ ਵੀ ਹੈਗਾ ਇਹਨਾਂ
ਇਹਨਾਂ ਦਾ ਏਕਾ ਕਰਦਾ, ਸਾਡੇ ਪੰਜਾਬੀਆਂ ਦਾ ਏਕਾ ਹੈ ਨਹੀਂਗਾ, ਕਰਨਾ ਕੀ ਆ।
ਪੰਜਾਬੀ ਪੰਜਾਬੀ ਨੂੰ ਦੇਖ ਕੇ ਨਹੀਂ ਨਾ ਰਾਜੀ, ਚੱਕਰ ਤਾਂ ਇਹ ਆ।
ਇਹੀ ਗੱਲ ਆ।
ਚੰਗੇ ਭਲੇ ਬੰਦੇ ਜਾਣੀ ਮਖੌਲ ਕਰਨ। ਉਹ ਕੋਈ ਕਹਿੰਦਾ ਜੀ 40 ਰੁਪਏ ਲੋਹਾ ਜੀ, ਤੇ ਗਾਹਾਂ ਸਾਡਾ 32 ਰੁਪਏ ਲੱਗਦਾ, ਕਹਿੰਦੇ ਸਾਡੇ ਤੋਂ 40 40 ਲੈ ਕੇ ਜਾਂਦੇ ਨੇ, ਉਹ ਲੁੱਟ ਈ ਲਈ ਅਗਲੇ ਨੂੰ।
ਬਸ।
ਚਲੋ।
ਚਲੋ ਠੀਕ ਐ, ਚੱਲ ਚਾਹ ਬਣਾ ਤੂੰ, ਬਹਿ, ਚਾਹ ਪੀਂਦੇ ਆ, ਬਹਿ ਜਾ।
ਆਪਾਂ ਕੱਲ੍ਹ ਨੂੰ
ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਜਿਹੜੇ ਸਾਡੇ ਪੰਜਾਬੀ ਭਰਾ ਆ ਨਾ, ਕੋਈ ਵੀ ਸਮਾਨ ਵੇਚਦੇ ਆ ਜਾਂ ਕਬਾੜ ਦਾ ਜਾਂ ਕੁਛ ਵੀ ਖਰੀਦਦੇ ਆ, ਹੱਥ ਜੋੜ ਕੇ ਬੇਨਤੀ ਆ ਬੀਬੀਆਂ ਭੈਣਾਂ ਨੂੰ ਵੀ ਉਹਨਾਂ ਤੋਂ ਹੀ ਸਮਾਨ ਖਰੀਦਿਆ ਕਰੋ, ਕਿਉਂਕਿ ਪ੍ਰਵਾਸੀ ਸਾਰੇ ਕੰਮ ਦੂਸਰੇ ਕਰੀ ਜਾਂਦੇ ਆ ਤੇ ਆਪਣੇ ਪੰਜਾਬੀਆਂ ਦਾ ਕੋਈ ਕੰਮ ਨਹੀਂ ਚੱਲਦਾ ਹੈਗਾ।
ਹਾਂਜੀ, ਅੱਜ ਦੀ ਸਾਡੀ ਵੀਡੀਓ ਦਾ ਮਕਸਦ ਸਿਰਫ ਇੰਨਾ ਕੁ ਹੀ ਆ ਕਿ ਜੇ ਆਪਾਂ ਚਾਹੁੰਦੇ ਹਾਂ ਸਾਰੇ ਵੀ ਪੰਜਾਬ ਜਿਹੜਾ ਰੱਜ ਕੇ ਰੋਟੀ ਖਾਵੇ, ਪੰਜਾਬ ਖੁਸ਼ਹਾਲ ਰਹੇ, ਤਾਂ ਫਿਰ ਪੰਜਾਬੀਆਂ ਨੂੰ ਜਿਹੜੀ ਪੰਜਾਬੀਆਂ ਦੀ ਬਾਂਹ ਫੜਨੀ ਪਊਗੀ, ਤਾਂ ਹੀ ਪੰਜਾਬੀ ਜਿਹੜੇ ਆ ਕਾਮਯਾਬ ਹੋ ਸਕਦੇ ਆ, ਅੱਗੇ ਵਧ ਸਕਦੇ ਆ।
ਅੱਗੇ ਵਧਣਗੇ।
ਜੇ ਆਪਣੇ ਬੰਦੇ ਬਾਹਰ ਜਾ ਕੇ ਕੰਮ ਕਰ ਸਕਦੇ ਆ, ਜੇ ਉੱਥੇ ਉਹਨਾਂ ਨੂੰ ਮਾਣ ਸਤਿਕਾਰ ਵੀ ਪੂਰਾ ਮਿਲਦਾ, ਜੇ ਆਪਾਂ ਵੀ ਆਪਣੇ ਬੰਦਿਆਂ ਨੂੰ ਮਾਣ ਸਤਿਕਾਰ ਦੇਣ ਲੱਗੀਏ, ਤਾਂ ਮੇਰਾ ਖਿਆਲ ਆ ਵੀ ਆਪਣੇ ਸੂਬੇ ਨਾਲ ਦਾ
ਕੋਈ ਸੂਬਾ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ। ਇਸ ਕਰਕੇ ਸਾਡੀ ਬੇਨਤੀ ਆ ਕਿ ਆਪਣੇ ਬੰਦੇ ਦੀ ਹਮੇਸ਼ਾ ਹੀ ਬਾਂਹ ਫੜੋ, ਆਪਣੇ ਬੰਦੇ ਨੂੰ ਹਮੇਸ਼ਾ ਉੱਚੇ ਚੱਕਣ ਦੀ ਕੋਸ਼ਿਸ਼ ਕਰੋ। ਜੇ ਸਾਡੀ ਅੱਜ ਦੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਚੰਗੀ ਲੱਗੀ, ਧੰਨਵਾਦ।
ਸਾਰਿਆਂ ਦਾ ਧੰਨਵਾਦ।